Rajni film ਪਹਿਲੀ ਉਹ ਪਰਿਵਾਰਕ ਫਿਲਮ ਆ ਜਿਹਦੇ ਹੁਣ ਤੱਕ ਹਾਊਸ ਫੁੱਲ ਹੀ ਨੇ ਤੇ ਰਿਸਪੌਂਸ ਵੀ ਸੌ ਬਟਾ ਸੌ ਆ। ਵੀ ਕਹਿ ਦਈਏ ਇਸ ਫਿਲਮ ਨੇ ਜੋ ਮੋਰਲ ਦੇਣਾ ਚਾਹਿਆ, ਜੋ ਸੁਨੇਹਾ ਦੇਣਾ ਚਾਹਿਆ, ਉਹ ਪਹੁੰਚਿਆ ਏ। ਹਰੇਕ ਦੀ ਅੱਖ 'ਚੋਂ ਕਹਿ ਦਈਏ ਜੋ ਜਿਵੇਂ ਅਸੀਂ ਬੈਠੇ ਸੀ, ਸਾਡੇ ਘਰ ਦੇ, ਸਾਡੀ ਫੈਮਿਲੀ ਗਈ ਫਿਲਮ ਦੇਖਣ, ਸਾਰਿਆਂ ਦੀ ਅੱਖ 'ਚੋਂ ਹੰਝੂ ਡਿੱਗਿਆ। ਵੀ ਕਹਿਣ ਦੀ ਗੱਲ ਇਹ ਆ ਵੀ ਜੋ ਮੋਰਲ ਦੇਣਾ ਚਾਹਿਆ, ਜੋ ਸੁਨੇਹਾ ਪਹੁੰਚਾਉਣਾ ਚਾਹਿਆ Rajni ਫਿਲਮ ਨੇ, ਉਹ ਸਾਰਿਆਂ ਤੱਕ ਪਹੁੰਚਿਆ ਏ। ਹਰੇਕ ਪੱਖੋਂ ਕਹਿ ਦਈਏ ਇੱਕ ਮਿੰਟ ਲਈ ਵੀ, ਇੱਕ ਮਿੰਟ ਲਈ ਵੀ ਅੱਖ ਨਹੀਂ ਬੰਦਾ ਝਪਕਦਾ। ਇੰਨਾ ਕੁ ਤਕੜਾ ਮੋਰਲ ਆ, ਇੰਨੀ ਕੁ ਤਕੜੀ ਸਿੱਖਿਆ, ਇੰਨਾ ਕੁ ਤਕੜਾ ਕਹਿ ਦਈਏ ਬੰਦਾ ਬੰਨਿਆ ਜਾਂਦਾ ਫਿਲਮ ਦੇਖ ਕੇ ਕਿ ਇੱਕ ਮਿੰਟ ਲਈ ਬੰਦਾ ਅੱਖ ਨਹੀਂ ਪੱਟ ਸਕਦਾ। ਇੰਟਰਵਲ ਵੀ, ਮੈਂ ਆਪਣਾ ਐਕਸਪੀਰੀਅੰਸ ਦੱਸਦਾ, ਇੰਟਰਵਲ ਵੀ ਜਦੋਂ ਆਇਆ ਇੱਦਾਂ ਲੱਗ ਰਿਹਾ ਸੀ ਯਾਰ ਇੰਟਰਵਲ ਆਇਆ ਕਿਉਂ, ਸਾਰੀ ਫਿਲਮ ਇਕੱਠੀ ਕਿਉਂ ਨਾ ਚਲਾ ਦਿੰਦੇ। ਮੈਨੂੰ ਇਹ ਚੀਜ਼ ਲੱਗੀ। ਬਹੁਤ ਹੀ ਚੰਗੀ ਸਿੱਖਿਆ ਦੇਣ ਵਾਲੀ ਅਤੇ ਧਾਰਮਿਕ ਫਿਲਮ ਸੀ। ਮੈਂ ਸਾਰਿਆਂ ਨੂੰ, ਮੇਰੇ ਦੇਖਣ ਵਾਲੇ ਜਿੰਨੇ ਕੁ ਮੈਨੂੰ ਭਰਾ ਦੇਖਦੇ ਨੇ, ਵੱਡੇ ਛੋਟੇ ਸਾਰੇ ਭਰਾਵਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਜਾ ਕੇ ਇੱਕ ਵਾਰੀ ਜ਼ਰੂਰ ਦੇਖੋ, ਫੈਮਿਲੀ ਨੂੰ ਸਾਰੀ ਨੂੰ ਲੈ ਕੇ ਜਾਇਓ, ਬੱਚਿਆਂ ਨੂੰ ਦਿਖਾਉਣ ਵਾਲੀ, ਆਪਾਂ ਆਪਣੇ ਨਵੇਂ ਯੂਥ ਦੇ ਦੇਖਣ ਵਾਲੀ, ਆਪਣੇ ਪੇਰ ਪੇਰੈਂਟਸ ਦੇ ਦੇਖਣ ਵਾਲੀ, ਯਾਨੀ ਕਿ ਸਾਰੀ ਫੁੱਲ ਫੈਮਿਲੀ ਦੇ ਦੇਖਣ ਵਾਲੀ ਇੱਕ ਬਹੁਤ ਚੰਗੀ ਪਰਿਵਾਰਕ ਸਿੱਖਿਆ ਦੇਣ ਵਾਲੀ, ਚੰਗਾ ਮੋਰਲ ਦੇਣ ਵਾਲੀ ਇੱਕ ਫਿਲਮ ਬਣੀ ਆ। ਫਿਲਮ ਇੱਦਾਂ ਵੀ ਨਹੀਂ ਕਹਿ ਦਈਏ ਫੁੱਲ ਖਰਚਾ ਕਰਕੇ, ਫੁੱਲ ਖਰਚਾ ਕਰਕੇ ਜਿੰਨਾ ਬਣੀ ਆ ਉਸ ਹਿਸਾਬ ਦੇ ਨਾਲ ਰਿਸਪੌਂਸ ਵੀ ਬਹੁਤ ਤਕੜੇ ਤਰੀਕੇ ਨਾਲ ਆ ਰਿਹਾ। ਹਾਊਸ ਫੁੱਲ ਹੀ ਜਾ ਰਹੇ ਨੇ ਅਤੇ ਜਾਣਗੇ ਵੀ ਕਿਉਂ ਨਹੀਂ। ਚੰਗੀ ਚੀਜ਼ ਨੂੰ ਆਪਣੇ ਪੰਜਾਬੀ ਜਾਂ ਆਪਾਂ ਸਾਰੇ ਭਰਾ ਰਲ ਕੇ ਅੱਗੇ ਲੈ ਕੇ ਹੀ ਆਉਂਦੇ ਹਾਂ ਅਤੇ ਇਹੀ ਰੀਤ ਚੱਲਦੀ ਆ ਰਹੀ ਹੈ, ਅੱਗੇ ਲੈ ਕੇ ਜਾਂਦੇ ਵੀ ਰਵਾਂਗੇ। ਜ਼ਰੂਰ ਪਰਿਵਾਰ ਨਾਲ ਜਾਇਓ, ਇੱਕ ਵਾਰੀ ਜਾ ਕੇ ਦੇਖ ਕੇ ਆਇਓ Rajni ਫਿਲਮ, ਬਹੁਤ ਘੈਂਟ। ਹਾਂਜੀ ਮਾਮਾ ਜੀ, ਕਿਵੇਂ ਰਿਵਿਊ ਕੀ ਆ?
ਬਹੁਤ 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 ਕਮਾਲ ਫਿਲਮ, ਮਤਲਬ ਇੱਕ ਸਿਨੇਮੇ ਨੂੰ ਜਿਹੋ ਜਿਹੀ ਫਿਲਮ ਚਾਹੀਦੀ ਹੁੰਦੀ ਆ, ਪੈਸਾ ਲਾਇਆ ਗਿਆ। ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਵੀ ਫਿਲਮ ਦੇ ਉੱਤੇ ਖਰਚਾ ਕੀਤਾ ਗਿਆ, ਕੋਈ ਸੀਨ ਇਸ ਤਰ੍ਹਾਂ ਦਾ ਨਹੀਂ ਫਾਰਮੈਲਿਟੀ ਕਰਤੀ ਪੂਰਾ ਕਰਤਾ ਜਾਂ ਫਾਲਤੂ ਦਿਖਾਤਾ ਜਾਂ ਕਿਸੇ ਸੀਨ ਨੂੰ ਖਿੱਚਿਆ ਬੇਮਤਲਬ, ਕੁਛ ਨਹੀਂ।
ਹਾਂਜੀ, ਹਾਂ, ਸਹੀ ਆ, ਹੂੰ
ਸਟੋਰੀ ਤੁਰਦੀ ਸੀ, ਫਿਲਮ ਤੁਰਦੀ ਸੀ, ਆਨੰਦ ਆਉਂਦਾ ਸੀ, ਸਵਾਦ ਆਉਂਦਾ ਸੀ, ਪੂਰਾ ਪੈਸਾ ਵਸੂਲ ਫਿਲਮ ਆ।
ਜੀ,
ਪਰਿਵਾਰ ਸਮੇਤ ਸਾਰਿਆਂ ਨੂੰ ਬੇਨਤੀ ਕਰਦੇ ਦੇਖ ਕੇ ਜਾਓ, ਜਿਹਨੂੰ ਸਵਾਦ ਨਾ ਆਇਆ ਪੈਸੇ ਮੈਂ ਦੇਊਂਗਾ, ਸਵਾਦ ਆਊਗਾ।
ਹੂੰ ਸਹੀ ਆ, ਹੂੰ
ਤੁਸੀਂ ਕਹਿ ਦਿਓ ਕਿ ਸੁਖਜਿੰਦਰ ਗਏ ਸੀ, ਸਵਾਦ ਨਹੀਂ ਆਇਆ।
ਘੈਂਟ ਆ।
ਪਰਿਵਾਰ ਸਮੇਤ ਦੇਖ ਕੇ ਆਇਓ। ਅਸੀਂ।